shrimuktsarsahib ਜ਼ਿਲ੍ਹੇ ਦੇ ਵਿੱਚ ਕਥਿਤ ਚਿੱਟਾ ਤਸਕਰਾਂ ਦੇ ਵੱਲੋਂ ਪੁਲਿਸ ਥਾਣਾ ਲੰਬੀ ਦੇ ਪਿੰਡ ਕਿਲਿਆਂਵਾਲੀ ਦੇ ਵਿੱਚ ਬੇਹੱਦ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੰਦਿਆਂ ਚਿੱਟੇ ਨਸ਼ੇ ਦੀ ਵਿਕਰੀ ਦਾ ਵਿਰੋਧ ਕਰ ਰਹੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਪਿੰਡ ਕਿਲਿਆਂਵਾਲੀ ਵਿਖੇ ਕੁਝ ਨਸ਼ਾ ਵੇਚਣ ਵਾਲਿਆਂ ਨੂੰ ਨਸ਼ਾ ਵੇਚਣ ਤੋਂ ਰੋਕਣ ਅਤੇ ਜਗਰਾਤੇ ਵਿੱਚ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਨ ਤੋਂ ਹਟਾਉਣ ਨੂੰ ਲੈ ਕੇ ਹੋਏ ਵਿਵਾਦ ਵਿੱਚ ਕਥਿਤ ਨਸ਼ੇੜੀਆਂ ਨੇ ਵੱਡੇ ਗੈਂਗ ਦੇ ਰੂਪ ਵਿੱਚ ਆ ਕੇ ਵਿਕਰਮ ਵਿੱਕੀ ਨਾਮ ਦੇ ਘਰ ਤੇ ਹਮਲਾ ਕਰਕੇ ਵਿਕਰਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਮ੍ਰਿਤਕ ਵਿਕਰਮ ਵਿੱਕੀ ਦੇ ਕਾਤਲਾਂ ਦੀ ਗ੍ਰਿਫਤਾਰੀ ਨਾ ਹੋਣ ਦੇ ਵਿਰੋਧ ਵਿੱਚ ਵਿਕਰਮ ਵਿੱਕੀ ਦੀ ਮ੍ਰਿਤਕ ਦੇਹ ਨੂੰ ਨੈਸ਼ਨਲ ਹਾਈਵੇ ਤੇ ਰੱਖ ਕੇ ਅੱਜ ਕਿਸਾਨ ਯੂਨੀਅਨ ਉਗਰਾਹਾਂ, ਮਜ਼ਦੂਰ ਸੰਗਠਨਾਂ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਰੋਸ ਪ੍ਰਦਰਸ਼ਨ ਕੀਤਾ।
ਸਾਡੇ ਜੀ ਇਹ ਪਿਛਲੇ ਕਈ ਸਾਲਾਂ ਤੋਂ ਲੈ ਕੇ ਚਿੱਟੇ ਦਾ ਕਾਰੋਬਾਰ ਪਿੰਡ ਦੇ ਵਿੱਚ ਬੜਾ ਜ਼ੋਰਾਂ 'ਤੇ ਚੱਲ ਰਿਹਾ ਅਤੇ ਚਿੱਟਾ ਵੇਚਣ ਵਾਲੇ ਸ਼ਰੇਆਮ ਗੁੰਡਾਗਰਦੀ ਵੀ ਕਰਦੇ ਸੀ ਪਿੰਡ ਦੇ ਵਿੱਚ। ਕਈ ਵਾਰ ਅੱਗੇ ਵੀ ਲੜਾਈਆਂ ਲੜੂਈਆਂ ਹੋਈਆਂ ਉਹਨਾਂ ਦੀਆਂ, ਕਾਫੀ ਤਕੜੀ ਲੜਾਈ ਹੋਈ ਹੈ। ਇੱਕ ਵਾਰ ਪੁਲਿਸ ਗਈ ਹੈ ਤਾਂ ਉੱਥੇ ਪੁਲਿਸ 'ਤੇ ਵੀ ਫਾਇਰ ਵਗੈਰਾ ਕੀਤੇ ਹੈ, ਪਰ ਉਹ ਪੁਲਿਸ ਨੇ ਪਤਾ ਨਹੀਂ ਕਿਸ ਢੰਗ ਦੇ ਨਾਲ ਔਰ ਜਿਹੜਾ ਅਸਲਾ ਸੀਗਾ ਉਹਨੂੰ ਖਿਡੌਣਾ ਬਣਾ ਦਿੱਤਾ ਵੀ ਇਹਦਾ ਜਵਾਕਾਂ ਦੇ ਖੇਡਣ ਵਾਲੇ ਪਿਸਤੌਲ ਸੀਗੇ। ਉਹਦੇ ਪਿੱਛੇ ਹੁਣ ਪਤਾ ਨਹੀਂ ਕੀ ਰਾਜ ਆ, ਕੋਈ ਪੈਸੇ ਪੂਸੇ ਲੈਣ ਦੇਣ ਸੀ ਜਾਂ ਕੋਈ ਹੋਰ ਚੱਕਰ ਸੀ। ਇਹ ਗੱਲ ਵੱਧਦੀ ਵੱਧਦੀ ਹੁਣ ਅਖੀਰ ਕਤਲ ਤੱਕ ਆ ਗਈ ਹੈ। ਅਸੀਂ ਗਏ ਹਾਂ ਪਿੰਡ ਵਾਲੇ ਸੱਤਰ ਅੱਸੀ ਬੰਦੇ ਇਕੱਠੇ ਹੋ ਕੇ ਵੀ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਵੱਧ ਗਈ, ਬਹੁਤ ਨਸ਼ਾ ਚੱਲ ਰਿਹਾ ਜੀ, ਮਤਲਬ ਕੋਈ ਕੀਤਾ ਜਾਵੇ, ਪਰ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਫੇਰ ਇੱਕ ਵਾਰ ਅਸੀਂ ਮਤਲਬ ਇੱਥੇ ਚੌਂਕੀ ਇੰਚਾਰਜ ਕੋਲ ਗਏ, ਮੰਡੀ ਕਿੱਲਿਆਂ ਵਾਲੀ ਸਾਡੀ ਜਿਹੜੀ ਚੌਂਕੀ ਹੈ, ਹੁਣ ਤਾਂ ਥਾਣਾ ਬਣ ਚੁੱਕਿਆ, ਪਹਿਲਾਂ ਚੌਂਕੀ ਸੀ। ਉਹਨਾਂ ਨੂੰ ਜਾ ਕੇ ਅਸੀਂ ਕਾਫੀ ਬੰਦੇ ਸੀ ਪਿੰਡ ਦੇ ਇਕੱਠੇ ਹੋ ਕੇ ਰਿਪੋਰਟ ਕੀਤੀ ਵੀ ਇਸ ਤਰ੍ਹਾਂ ਕਰਕੇ ਆਹ ਨਸ਼ੇ ਸਾਡੇ ਪਿੰਡ ਦੇ ਵਿੱਚ ਵਿਕ ਰਹੇ ਹੈ ਅਤੇ ਕੋਈ ਕਾਰਵਾਈ ਕਰੋ, ਨਹੀਂ ਕੋਈ ਨੁਕਸਾਨ ਹੋ ਸਕਦਾ ਹੈ। ਤਾਂ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਇੱਕ ਮੁੰਡੇ ਨੂੰ ਕਿਸੇ ਬੰਦੇ ਨੂੰ ਚਿੱਟਾ ਫੜਾਉਂਦੇ ਹੋਏ ਉੱਤੋਂ ਫੜ ਲਿਆ, ਜਦੋਂ ਫੜ ਲਿਆ ਤਾਂ ਉਹ ਭੱਜ ਗਿਆ। ਭੱਜਣ ਤੋਂ ਬਾਅਦ ਕੀ ਹੋਇਆ, ਮਤਲਬ ਉਹ ਧਮਕੀਆਂ ਦੇਣ ਲੱਗ ਗਿਆ ਜਿਨ੍ਹਾਂ ਨੇ ਫੜਿਆ ਸੀ ਵੀ ਮੈਂ ਤੁਹਾਨੂੰ ਦੇਖ ਲੂੰਗਾ, ਮੈਂ ਐਂ ਕਰ ਲੂੰਗਾ। ਦੂਜੇ ਦਿਨ ਸੁਬਾਹ ਅਸੀਂ, ਸਾਡੇ ਨਾਲ ਕਈ ਪਿੰਡ ਦੇ ਮੋਹਤਬਰ ਬੰਦੇ ਸੀਗੇ, ਨਾਲ ਅਸੀਂ ਸੀਗੇ ਜਥੇਬੰਦੀ ਵਾਲੇ, ਹੋਰ ਵੀ ਪਿੰਡ ਦੇ ਕਾਰਕੁਨ ਸੀਗੇ। ਅਸੀਂ ਚੌਂਕੀ ਦੇ ਵਿੱਚ ਆਏ ਹਾਂ, ਅਸੀਂ ਬਾਈ ਨੇਮ ਦਰਖਾਸਤ ਦੇ ਕੇ ਆਏ, ਸਾਰੀ ਕਹਾਣੀ ਦੱਸ ਕੇ ਗਏ ਹਾਂ ਵੀ ਰਾਤ ਇਸ ਤਰ੍ਹਾਂ ਸਾਰੀ ਕਹਾਣੀ ਵਾਪਰੀ ਹੈ ਅਤੇ ਬੰਦਾ ਧਮਕੀਆਂ ਦੇ ਰਿਹਾ। ਪਰ ਹੋਇਆ ਕੀ, ਪੁਲਿਸ ਨੇ ਇੱਕ ਗੇੜਾ ਤੱਕ ਨਹੀਂ ਮਾਰਿਆ ਪਿੰਡ ਦੇ ਵਿੱਚ। ਚਲੋ ਇੱਕ ਗੇੜਾ ਹੀ ਮਾਰਨੇ ਸਾਡੀਆਂ ਅੱਖਾਂ ਠੰਡੀਆਂ ਹੋ ਜਾਂਦੀਆਂ, ਚਲੋ ਪੁਲਿਸ ਗੇੜਾ ਕੱਢ ਗਈ। ਪਤਾ ਨਹੀਂ ਹੁਣ ਇਹ ਕੀ ਚੱਕਰ ਹੈ, ਕੀ ਪੁਲਿਸ ਦਾ ਇਹਦੇ 'ਚ ਲੈਣ ਦੇਣ ਹੈ ਜਾਂ ਕੀ ਹੈ। ਹੁਣ ਇਹ ਕੀ ਹੋਇਆ, ਉਹ ਗੱਲ ਇੰਨੀ ਵੱਧ ਗਈ, ਹੱਲਾਸ਼ੇਰੀ ਇੰਨੀ ਮਿਲ ਗਈ ਪੁਲਿਸ ਤੋਂ ਉਹਨਾਂ ਚਿੱਟੇ ਵਾਲਿਆਂ ਨੂੰ ਕਿ ਉਹ ਅਖੀਰ ਕਤਲ ਕਰਨ ਤੱਕ ਆ ਗਏ ਅਤੇ ਕਤਲ ਕਰਤਾ। ਜਾਗਰਣ ਵਾਲੇ ਦਿਨ ਲੜਾਈ ਹੋਈ ਹੈ, ਲੇਕਿਨ ਇਹਦੇ ਪਿੱਛੇ ਵਿਵਾਦ ਕੀ ਹੈ? ਪਿੱਛੇ ਵਿਵਾਦ ਇਹ ਹੈ ਵੀ ਉਹ ਮੁੰਡੇ ਇੱਧਰ ਚਿੱਟਾ ਵੇਚਣ ਆਉਂਦੇ ਸੀ, ਇੱਧਰ ਮੁਹੱਲੇ ਵਾਲੇ ਮੁੰਡੇ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਮੁਹੱਲੇ ਦੇ ਵਿੱਚ ਚਿੱਟਾ ਨਾ ਫੈਲਾਓ ਤੁਸੀਂ, ਤਾਂ ਉਹ ਰੋਕਣ ਤੋਂ ਰੰਜਿਸ਼ ਸੀਗੀ। ਜਾਗਰਣ ਵਾਲੇ ਦਿਨ ਵੀ ਉਹ ਆਏ ਆ, ਕੋਈ ਦਾਰੂ ਦੂਰੂ ਪੀਤੀ ਸੀ, ਉਦੋਂ ਵੀ ਤੂੰ ਤੂੰ ਮੈਂ ਮੈਂ ਹੋਈ ਹੈ ਇਹਨਾਂ ਦੀ। ਅਖੀਰ ਪਿੱਛੇ ਰੰਜਿਸ਼ ਤਾਂ ਚਿੱਟੇ ਵਾਲੀ ਹੈ। ਚਿੱਟੇ ਦੀ ਰੰਜਿਸ਼ ਨੂੰ ਲੈ ਕੇ ਇਹ ਮੁੰਡੇ ਰੋਕਦੇ ਸੀ ਵੀ ਸਾਡੇ ਘਰਾਂ ਦੇ ਵਿੱਚ ਆ ਕੇ ਤੁਸੀਂ ਚਿੱਟੇ ਦੀ ਸਪਲਾਈ ਨਾ ਕਰੋ ਇੱਧਰ ਸਾਡੇ ਮੁਹੱਲੇ ਦੇ ਵਿੱਚ। ਤਾਂ ਉਸ ਰੰਜਿਸ਼ ਨੂੰ ਲੈ ਕੇ ਇਹ ਲੜਾਈ ਹੋਈ ਹੈ, ਤਾਂ ਉਸ ਰੰਜਿਸ਼ ਪਿੱਛੇ ਇਹ ਕਤਲ ਹੋਇਆ।
ਸ਼ੁੱਕਰਵਾਰ ਨੂੰ ਇੱਕ ਲੜਾਈ ਹੋਈ। ਲੜਾਈ ਦੇ ਵਿੱਚ ਜਿਹੜਾ ਹੈ ਬਿਕਰਮਜੀਤ ਸਿੰਘ ਦੀ ਮੌਤ ਹੋਈ ਸੀ, ਜਿਹਦੇ ਖਿਲਾਫ ਅਸੀਂ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਸੀ ਥਾਣਾ ਲੰਬੀ 'ਚ।
ਉਹਦੇ ਵਿੱਚ ਜਿਹੜੇ ਹੈ ਲੜਾਈ ਝਗੜਾ ਕਰਨ ਵਾਲੇ ਜਿਹੜੇ ਦੋਸ਼ੀ ਹੈ, ਅੱਠ ਮੁਲਜ਼ਮ ਸੀ, ਜਿਹਤੋਂ ਅਸੀਂ ਤਿੰਨ ਉਹਦੇ ਵਿੱਚੋਂ ਹਲੇ ਲੱਗੇ ਹੋਏ ਆ ਮਗਰ ਅਰੈਸਟ ਕਰਨੇ ਆ। ਤੇ ਉਹਨਾਂ ਦੀ ਇਹੀ ਸ਼ਰਤ ਸੀ ਧਰਨਾਕਾਰੀਆਂ ਦੀ ਕਿ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ ਉਹ ਕਿਸੇ ਹੋਰ ਐਸ ਤੋਂ ਕਰਾਈ ਜਾਵੇ। ਤੇ ਉਹਨਾਂ ਦੇ ਜੋ ਵੀ ਮੰਗਾਂ ਸੀਗੀਆਂ, ਸਾਰੀਆਂ ਸ਼ਰਤਾਂ ਅਸੀਂ ਜਿਹੜੀਆਂ ਮਨਜ਼ੂਰ ਕੀਤੀਆਂ। ਮੰਨਣ ਤੋਂ ਬਾਅਦ ਜਿਹੜਾ ਉਹਨਾਂ ਨੇ ਧਰਨਾ ਪੀਸਫੁਲੀ ਚੱਕ ਕੇ ਤੇ ਉਹਦਾ ਸੰਸਕਾਰ ਕਰ।